ਮਸ਼ਹੂਰ ਫੋਨ ਨਿਰਮਾਤਾ ਕੰਪਨੀ ਐਪਲ ਹੁਣ ਭਾਰਤ 'ਚ ਸੈਕਿੰਡ ਹੈਂਡ ਫੋਨ ਨਹੀਂ ਵੇਚ ਪਾਏਗੀ, ਕਿਉਂਕਿ ਇਸ ਸੰਬੰਧੀ ਅਰਜ਼ੀ ਭਾਰਤ ਸਰਕਾਰ ਨੇ ਖਾਰਜ ਕਰ ਦਿੱਤੀ ਹੈ। ਕੰਪਨੀ ਇਸ ਤੋਂ ਪਹਿਲਾਂ ਵੀ ਭਾਰਤ ਸਰਕਾਰ ਤੋਂ ਇਸ ਦੀ ਇਜਾਜ਼ਤ ਲੈਣ ਲਈ ਅਰਜ਼ੀ ਦਿੰਦੀ ਰਹੀ ਹੈ। ਇੰਨਾ ਨਹੀਂ, ਹੁਣ ਐਪਲ ਦੇ ਭਾਰਤ 'ਚ ਰਿਟੇਲ ਸਟੋਰ ਖੋਲ੍ਹਣ ਦੀ ਯੋਜਨਾ ਵੀ ਮੁਸ਼ਕਲ 'ਚ ਪੈਂਦੀ ਨਜ਼ਰ ਆ ਰਹੀ ਹੈ। ਕੱਲ੍ਹ ਤੋਂ ਯਾਨੀ ਕਿ ਇੱਕ ਜੂਨ ਤੋਂ ਇੰਟਰਨੈਟ, ਫੋਨ, ਖਾਣਾ ਅਤੇ ਘੁੰਮਣ ਦੇ ਬਿੱਲ ਵੱਧ ਜਾਣਗੇ। ਵਿੱਤ ਮੰਤਰੀ ਅਰੁਣ ਜੇਤਲੀ ਨੇ ਬਜਟ ਵਿੱਚ ਸਿਫਰ ਇਸ਼ਾਰੀਆ ਪੰਜ ਫੀਸਦੀ ਦਾ ਖੇਤੀਬਾੜੀ ਕਲਿਆਣ ਸੈਸ ਪ੍ਰਸਤਾਵਿਤ ਕੀਤਾ ਸੀ। ਇਸ ਨਵੇਂ ਟੈਕਸ ਨਾਲ ਸਰਵਿਸ ਟੈਕਸ ਵੱਧ ਕੇ ਪੰਦਰਾਂ ਫੀਸਦ ਕਰ ਦਿੱਤਾ ਗਿਆ ਹੈ। ਗਾਹਕਾਂ ਕੋਲੋਂ ਇੱਕ ਜੂਨ ਦੋ ਹਜ਼ਾਰ ਸੋਲਾਂ ਤੋਂ ਇਹ ਨਵਾਂ ਟੈਕਸ ਵਸੂਲਿਆ ਜਾਣ ਲੱਗੇਗਾ। ਕਾਂਗਰਸ ਦੇ ਕੌਮੀ ਬੁਲਾਰੇ ਜੈਵੀਰ ਸ਼ੇਰਗਿੱਲ ਨੇ ਕਿਹਾ ਕਿ ਰਾਜਗ ਸਰਕਾਰ ਦੇ ਕਾਰਜਕਾਲ 'ਚ ਰਾਜਸਥਾਨ, ਮੱਧ ਪ੍ਰਦੇਸ਼ ਅਤੇ ਝਾਰਖੰਡ 'ਚ ਘਪਲੇ ਹੋਏ, ਪਰ ਸਰਕਾਰ ਚੁੱਪ ਬੈਠੀ ਰਹੀ। ਬਾਦਲ ਸਰਕਾਰ ਤੇ ਵਾਰ ਕਰਦਿਆਂ ਸ਼ੇਰਗਿੱਲ ਨੇ ਕਿਹਾ ਕਿ ਪੰਜਾਬ 'ਚ ਸਿੱਖਿਅਤ ਬੇਰੁਜ਼ਗਾਰਾਂ ਦੀ ਗਿਣਤੀ ਵੱਧ ਕੇ ਪਚੱਤਰ ਲੱਖ ਪਹੁੰਚ ਚੁੱਕੀ ਹੈ, ਜਦਕਿ ਪਿਛਲੇ ਦੋ ਸਾਲਾਂ ਦੇ ਵਿੱਚ ਪੱਚੀ ਹਜ਼ਾਰ ਫੈਕਟਰੀਆਂ ਬੰਦ ਹੋ ਚੁੱਕੀਆਂ ਨੇ। ਵਿੱਤ ਮੰਤਰਾਲੇ ਨੇ ਸੂਚਨਾ ਦਿੱਤੀ ਹੈ ਕਿ ਬਜਟ ਵਿੱਚ ਐਲਾਨੇ ਗੂਗਲ ਟੈਕਸ ਨਾਮ ਨਾਲ ਮਸ਼ਹੂਰ ਇਕਸਾਰ ਲੇਵੀ ਇੱਕ ਜੂਨ ਦੋ ਹਜ਼ਾਰ ਸੋਲਾਂ ਤੋਂ ਲਾਗੂ ਹੋ ਜਾਵੇਗੀ। ਨਿਯਮ ਤਹਿਤ ਦੇਸ਼ ਦੇ ਕਾਰੋਬਾਰੀਆਂ ਵੱਲੋਂ ਵਿਦੇਸ਼ੀ ਆਨਲਾਈਨ ਸਰਵਿਸ ਪ੍ਰਦਾਤਾ ਨੂੰ ਦਿੱਤੇ ਆਨਲਾਈਨ ਵਿਗਿਆਪਨ ਭੁਗਤਾਨ ਦੀ ਰਕਮ ਪੂਰੇ ਸਾਲ 'ਚ ਇੱਕ ਲੱਖ ਤੋਂ ਵੱਧ ਹੋਣ ਤੇ ਛੇ ਫੀਸਦ ਟੈਕਸ ਲੱਗੇਗਾ। ਇਹ ਲੇਵੀ ਸਿਰਫ ਬਿਜ਼ਨਸ ਟੂ ਬਿਜ਼ਨਸ ਟ੍ਰਾਂਜੈਕਸ਼ਨ ਤੇ ਹੀ ਲੱਗੇਗੀ। ਦੇਸ਼ ਵਿੱਚ ਦਾਲਾਂ ਦੇ ਉਤਪਾਦਨ ਨੂੰ ਉਤਸ਼ਾਹ ਦੇਣ 'ਚ ਨਾਕਾਮ ਸਰਕਾਰ ਹੁਣ ਵਿਦੇਸ਼ ਦਾ ਰੁਖ ਕਰ ਸਕਦੀ ਹੈ। ਖੇਤੀਬਾੜੀ ਮੰਤਰਾਲਾ ਇਸ ਦਾ ਤੋੜ ਵਿਦੇਸ਼ੀ ਜ਼ਮੀਨ ਤੇ ਲੱਭ ਰਿਹਾ ਹੈ। ਮੰਤਰਾਲਾ ਇਸ ਪ੍ਰਸਤਾਵ ਤੇ ਵਿਚਾਰ ਕਰ ਰਿਹਾ ਹੈ ਕਿ ਖੇਤੀਬਾੜੀ ਖੇਤਰ ਦੀਆਂ ਭਾਰਤੀ ਕੰਪਨੀਆਂ ਅਫਰੀਕਾ ਤੇ ਮਿਆਂਮਾਰ 'ਚ ਦਾਲਾਂ ਦੀ ਕੰਟਰੈਕਟ ਫਾਰਮਿੰਗ ਕਰਨ। ਟਰਾਂਸਪੋਰਟ ਫੀਸ ਤੇ ਚੌਦਾਂ ਇਸ਼ਾਰੀਆ ਪੰਜ ਫੀਸਦ ਦਾ ਮੁੱਲ ਜੋੜ ਟੈਕਸ ਲਾਏ ਜਾਣ ਦੇ ਖਿਲਾਫ ਪੈਟਰੋਲੀਅਮ ਪਦਾਰਥਾਂ ਦੀ ਢੁਆਈ ਕਰਨ ਵਾਲੇ ਤਿੰਨ ਹਜ਼ਾਰ ਟਰੱਕ ਆਪਰੇਟਰ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਗਏ ਨੇ, ਜਿਸ ਕਾਰਨ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ 'ਚ ਪੈਟਰੋਲੀਅਮ ਪਦਾਰਥਾਂ ਦੀ ਕਿੱਲਤ ਹੋ ਸਕਦੀ ਹੈ। ਦੇਸ਼ ਦੀ ਮੁੱਖ ਡੇਅਰੀ ਕੰਪਨੀ ਅਮੂਲ ਕਾਰਪੋਰੇਸ਼ਨ ਦੇ M D R S Sodhi ਤੋਂ ਪੱਚੀ ਕਰੋੜ ਦੀ ਫਿਰੌਤੀ ਮੰਗੀ ਗਈ ਹੈ। ਜਾਣਕਾਰੀ ਮੁਤਾਬਕ ਇਹ ਫੋਨ ਅੰਡਰਵਰਲਡ ਡੌਨ ਰਵੀ ਪੁਜਾਰੀ ਦੇ ਗਿਰੋਹ ਵੱਲੋਂ ਕੀਤਾ ਗਿਆ। ਪੈਸੇ ਨਾ ਦੇਣ ਤੇ ਨਤੀਜਾ ਭੁਗਤਣ ਦੀ ਧਮਕੀ ਵੀ ਦਿੱਤੀ ਗਈ ਹੈ। ਇਸ ਦੇ ਬਾਅਦ ਅਹਿਮਦਾਬਾਦ ਪੁਲਿਸ ਦੀ ਅਪਰਾਧ ਸ਼ਾਖਾ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਈ ਪੀ ਐਫ ਖਾਤੇ ਵਿੱਚੋਂ ਪੰਜਾਹ ਹਜ਼ਾਰ ਰੁਪਏ ਕਢਵਾਉਣ ਤੇ ਇੱਕ ਜੂਨ ਤੋਂ ਟੀ ਡੀ ਐਸ ਨਹੀਂ ਕੱਟਿਆ ਜਾਵੇਗਾ। ਇੱਕ ਸੀਨੀਅਰ ਅਧਿਕਾਰੀ ਮੁਤਾਬਕ ਸਰਕਾਰ ਨੇ ਇਸ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਸਰਕਾਰ ਨੇ ਟੀ ਡੀ ਐਸ ਕਟੌਤੀ ਲਈ ਭੁਗਤਾਨ ਦੀ ਹੱਦ ਤੀਹ ਹਜ਼ਾਰ ਤੋਂ ਵਧਾ ਕੇ ਪੰਜਾਹ ਹਜ਼ਾਰ ਰੁਪਏ ਕਰ ਦਿੱਤੀ ਹੈ। ਸੰਚਾਰ ਅਤੇ ਸੂਚਨਾ ਤਕਨੀਕੀ ਮੰਤਰੀ ਰਵੀ ਸ਼ੰਕਰ ਪ੍ਰਸਾਦ ਨੇ ਕਿਹਾ ਹੈ ਕਿ ਟੈਲੀਕਾਮ ਆਪਰੇਟਰਾਂ ਦੇ ਰੇਡੀਓ ਲਿੰਕ ਤਕਨੀਕ ਦੇ ਮਾਧਿਅਮ ਨਾਲ ਕਾਲ ਡ੍ਰੌਪ ਕਰਨ ਦੇ ਮਾਮਲੇ ਦੀ ਜਾਂਚ ਦੇ ਨਿਰਦੇਸ਼ ਦਿੱਤੇ ਗਏ ਨੇ। ਇਸ ਤਕਨੀਕ ਨਾਲ ਗਾਹਕ ਦੇ ਸੰਬੰਧਿਤ ਨੰਬਰ ਨੂੰ ਡਾਇਲ ਕਰਨ ਤੇ ਲੱਗਦਾ ਹੈ ਕਿ ਕਾਲ ਕਨੈਕਟ ਹੋ ਚੁੱਕੀ ਹੈ, ਜਦੋਂ ਕਿ ਆਵਾਜ਼ ਆਉਂਦੀ ਨਹੀਂ ਹੈ ਅਤੇ ਬਿਨਾਂ ਗੱਲ ਹੋਏ ਵੀ ਗਾਹਕ ਦੇ ਖਾਤੇ 'ਚੋਂ ਪੈਸੇ ਕੱਟੇ ਜਾਂਦੇ ਨੇ।
ਐਲ ਜੀ ਨੇ ਆਪਣਾ ਨਵਾਂ ਟੈਬਲੇਟ ਲਾਂਚ ਕੀਤਾ, ਜਿਸ ਦਾ ਨਾਮ L G G Pad three eight point zero ਰੱਖਿਆ ਗਿਆ ਹੈ। ਇਸ ਦੀ ਕੀਮਤ ਇੱਕ ਸੌ ਪਚਾਸੀ ਡਾਲਰ ਯਾਨੀ ਕਿ ਕਰੀਬ ਸਾਢੇ ਬਾਰਾਂ ਹਜ਼ਾਰ ਰੁਪਏ ਰੱਖੀ ਗਈ ਹੈ। ਫਿਲਹਾਲ ਇਸ ਟੈਬਲੇਟ ਨੂੰ ਕੈਨੇਡਾ 'ਚ ਆਨਲਾਈਨ ਸ਼ਾਪਿੰਗ ਸਾਈਟ ਰੋਜ਼ਸ ਅਤੇ ਫਿਡੋ ਤੇ ਖਰੀਦਿਆ ਜਾ ਸਕਦਾ ਹੈ। ਇਹ ਸਿਰਫ ਕਾਲੇ ਰੰਗ 'ਚ ਉਪਲਬਧ ਹੈ, ਹਾਲਾਂਕਿ ਬਾਕੀ ਬਾਜ਼ਾਰਾਂ 'ਚ ਇਸ ਦੀ ਉਪਲਬਧਤਾ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ।